ਜਿਹੜਾ ਪਿਛਲੇ ਦਿਨੀ ਬਾਦਲਾਂ ਵੱਲੋਂ ਇੱਕ ਕਾਨਫਰੰਸ ਕੀਤੀ ਗਈ ਰੱਖੜ ਪੁੰਨਿਆ ਮੌਕੇ, ਉਹਦੇ ਵਿੱਚ ਗੁਰਦੀਪ ਸਿੰਘ ਖੇੜਾ ਨੇ ਜਿਹੜਾ ਬਿਆਨ ਦਿੱਤਾ, ਜਿਹਦੇ ਵਿੱਚ ਸਰਦਾਰ ਮਾਨ ਦੀ ਕੁਰਬਾਨੀ ਬਾਰੇ ਸਵਾਲ ਉਠਾਏ ਗਏ, ਸਰਦਾਰ ਮਾਨ ਬਾਰੇ ਕਿਹਾ ਗਿਆ ਕਿ ਉਹਨੇ ਬੰਦੀ ਸਿੰਘਾਂ ਬਾਰੇ ਗੱਲ ਨਹੀਂ ਕੀਤੀ ਜਾਂ ਪੁੱਛਿਆ ਨਹੀਂ। ਖੇੜਾ ਸਾਹਿਬ ਨੂੰ ਪਹਿਲਾਂ ਤਾਂ ਆਪਣਾ ਸਪਸ਼ਟ ਕਰਨਾ ਚਾਹੀਦਾ ਕਿ ਉਹਨਾਂ ਜਿਹੜੀ ਚੌਂਤੀ ਸਾਲ ਜੇਲ੍ਹ ਕੱਟੀ, ਉਹ ਕਿਉਂ ਕੱਟੀ। ਖੇੜਾ ਸਾਹਿਬ ਦਾ ਪਿੱਛੇ ਜਿਹੇ ਇੱਕ ਬਿਆਨ ਆਇਆ ਸੀ ਕਿ ਪੰਜਾਬ ਦੇ ਵਿੱਚ ਜਿਹੜੇ ਕਾਲੇ ਦਿਨਾਂ ਦੀ ਸ਼ੁਰੂਆਤ ਜਿਹੜੇ ਅੱਜ ਕੱਲ੍ਹ ਦੇ ਨੌਜਵਾਨ ਕਰ ਰਹੇ ਨੇ ਜਾਂ ਇਹ ਆਗੂ ਕਰ ਰਹੇ ਨੇ, ਤੇ ਜਿਹੜੇ ਪਿਛਲੇ ਦਿਨੀ ਕਾਲੇ ਦਿਨ ਲੰਘ ਕੇ ਗਏ ਨੇ, ਖੇੜਾ ਸਾਹਿਬ ਦਾ ਕਹਿਣਾ ਸੀ ਕਿ ਕੌਮ ਉਹਨਾਂ ਨੂੰ ਦੁਬਾਰਾ ਨਹੀਂ ਲਿਆਉਣਾ ਚਾਹੁੰਦੀ। ਮੈਂ ਇਹਨੂੰ ਪੁੱਛਣਾ ਚਾਹੁੰਦਾ ਵੀ ਕੀ ਇਹ ਸਮਝਦੇ ਨੇ ਵੀ ਜਿੰਨੇ ਬੰਦੀ ਸਿੱਖ ਅੱਜ ਚੌਂਤੀ ਚੌਂਤੀ ਜਾਂ ਤੀਹ ਤੀਹ ਸਾਲਾਂ ਤੋਂ ਜੇਲ੍ਹਾਂ 'ਚ ਬੈਠੇ ਨੇ, ਇਹ ਜਿਹੜੇ ਪਿਛਲੇ ਮਾੜੇ ਦਿਨ ਆਏ ਸੀ ਕੌਮ ਤੇ, ਕਿ ਉਹਦੇ ਦੋਸ਼ੀ ਤੁਸੀਂ ਕੌਮ ਦੇ ਉਹਨਾਂ ਬੰਦੀ ਸਿੰਘਾਂ ਨੂੰ ਗਿਣਦੇ ਜੇ, ਜਿਹੜਾ ਤੁਸੀਂ ਕਾਲੇ ਦਿਨਾਂ ਦੀ ਗੱਲ ਕਰ ਰਹੇ ਜੇ, ਜਿਹੜਾ ਤੁਸੀਂ ਵਾਰ-ਵਾਰ ਇਹ ਟਾਰਗੇਟ ਕਰ ਰਹੇ ਜੇ ਵੀ ਪੁਲਿਸ ਬੱਚਿਆਂ ਨੂੰ ਚੁੱਕ ਕੇ ਤੇ ਮਾਰੇਗੀ ਜਾਂ ਪੁਲਿਸ ਬੱਚਿਆਂ ਨੂੰ ਚੁੱਕ ਕੇ ਜੇਲ੍ਹਾਂ 'ਚ ਸੁੱਟੇਗੀ, ਇਹ ਪਿਛਲੇ ਦਿਨਾਂ ਦੀ ਯਾਦ ਦਿਲਾ ਕੇ ਕੀ ਤੁਸੀਂ ਬੀਜੇਪੀ ਜਾਂ ਕਾਂਗਰਸ ਦੀ ਖੇਡ ਤਾਂ ਨਹੀਂ ਖੇਡ ਰਹੇ, ਜਿਹੜੇ ਹਰ ਵੇਲੇ ਲੋਕਾਂ ਨੂੰ ਇਹ ਗੱਲ ਕਹਿ ਦਿੰਦੇ ਨੇ ਕਿ ਵੇਖੋ ਜੀ ਸੁਧਰ ਜਾਓ, ਨਹੀਂ ਤਾਂ ਪਿਛਲੇ ਕਾਲੇ ਦਿਨ ਆ ਜਾਣਗੇ, ਧਮਕੀਆਂ ਦਿੱਤੀਆਂ ਜਾਂਦੀਆਂ ਨੇ। ਅੱਜ ਤੁਸੀਂ ਵੀ ਉਹਨਾਂ ਲੀਹਾਂ ਤੇ ਆ ਕੇ ਬਾਦਲਾਂ ਦੀ ਬੋਲੀ ਬੋਲ ਕੇ, ਜਿਹੜੇ ਬਾਦਲ ਦੋ ਹਜ਼ਾਰ ਪੰਦਰਾਂ ਦੇ ਵਿੱਚ ਜਿਨ੍ਹਾਂ ਨੇ ਕਿਹਾ ਸੀ ਕਿ ਹਵਾਰਾ ਇੱਕ ਕਾਤਲ ਏ, ਉਹਨੂੰ ਜਥੇਦਾਰ ਨਹੀਂ ਮੰਨਿਆ ਜਾ ਸਕਦਾ, ਜਿਹੜੇ ਬੰਦੀ ਸਿੱਖ ਨੇ ਉਹ ਜੇਲ੍ਹਾਂ 'ਚ ਬੈਠੇ ਨੇ, ਉਹ ਜੁਰਮ ਕਰਕੇ ਬੈਠੇ ਨੇ, ਉਹਨਾਂ ਨੂੰ ਅਸੀਂ ਬੰਦੀ ਸਿੱਖ ਕਿਵੇਂ ਕਹਿ ਲਈਏ? ਜਦੋਂ ਭਾਈ ਗੁਰਬਖਸ਼ ਸਿੰਘ ਨੇ ਭੁੱਖ ਹੜਤਾਲ ਰੱਖੀ ਸੀ, ਇਹੋ ਬਾਦਲ ਬੰਦੀ ਸਿੱਖਾਂ ਦੇ ਉਲਟ ਬੋਲਦੇ ਸੀ। ਜਿਹੜੇ ਬਾਦਲ ਜਿਨ੍ਹਾਂ ਦੇ ਰਾਜ ਦੇ ਵਿੱਚ ਕਈ ਬੰਦੀ ਸਿੱਖ ਬਣ ਗਏ, ਅੱਜ ਤੁਸੀਂ ਉਹਨਾਂ ਦੀ ਸਟੇਜ ਤੇ ਕਿਹੜੀਆਂ ਟਾਹਰਾਂ ਮਾਰ ਰਹੇ ਜੇ? ਇਹ ਖੇੜਾ ਸਾਹਿਬ ਨੂੰ ਜਵਾਬ ਦੇਣਾ ਪਏਗਾ, ਇਹਨੂੰ ਆਪਣਾ ਵੀ ਦੱਸਣਾ ਪਏਗਾ ਕਿ ਕਿਹੜੇ ਐਕਸ਼ਨ ਕੀਤੇ ਸੀ, ਕਿਸ ਕਾਰਨ ਤੁਸੀਂ ਜੇਲ੍ਹ ਦੇ ਵਿੱਚ ਗਏ, ਕੀ ਤੁਹਾਡਾ ਐਕਸ਼ਨ ਗਲਤ ਸੀ? ਜੇ ਗਲਤ ਸੀ ਤੇ ਫਿਰ ਤੁਸੀਂ ਕਾਲੇ ਦਿਨਾਂ ਦੀ ਜਿਹੜੀ ਗੱਲ ਤੁਸੀਂ ਕਰ ਰਹੇ ਜੇ, ਜੇ ਤੁਸੀਂ ਐਕਸ਼ਨ ਗਲਤ ਸੀ ਫਿਰ ਤੁਹਾਡੇ ਤੇ ਸਜ਼ਾ ਸਹੀ ਹੋਈ ਹੈ। ਜੇ ਤੁਸੀਂ ਸਹੀ ਐਕਸ਼ਨ ਕੀਤੇ ਸੀ ਕੌਮ ਵਾਸਤੇ, ਕੌਮ ਦੀ ਆਜ਼ਾਦੀ ਵਾਸਤੇ ਲੜੇ ਸੀ, ਫਿਰ ਤੁਹਾਨੂੰ ਬਾਦਲਾਂ ਦੀ ਝੋਲੀ 'ਚ ਪੈ ਕੇ ਜਾਣ ਦਾ ਜਾਂ ਪੈਣ ਦਾ ਕੀ ਜ਼ਰੂਰਤ ਪੈ ਗਈ ਵੀ ਤੁਸੀਂ ਬਾਦਲਾਂ ਦੀ ਝੋਲੀ 'ਚ ਡਿੱਗ ਪਏ? ਖੇੜਾ ਸਾਹਿਬ ਨੂੰ ਇਹਨਾਂ ਗੱਲਾਂ ਦਾ ਜਵਾਬ ਦੇਣਾ ਪਏਗਾ। ਇਹ ਨਹੀਂ ਹੁੰਦਾ ਕਿ ਕੋਈ ਜੇਲ੍ਹ ਦੇ ਵਿੱਚ ਕੱਟ ਆਇਆ ਤੇ ਉਹ ਸਾਰਿਆਂ ਤੋਂ ਸਾਊ ਹੋ ਜਾਂਦਾ। ਉਸ ਨੇ ਪਿਛਲੇ ਐਕਸ਼ਨ ਕੀ ਕੀਤੇ ਨੇ, ਉਹਦੀ ਕੁਰਬਾਨੀ ਕੀ ਹੈ, ਸਾਰੀਆਂ ਚੀਜ਼ਾਂ ਸਾਨੂੰ ਵੇਖਣੀਆਂ ਪੈਣਗੀਆਂ। ਇਹ ਨਹੀਂ ਕੋਈ ਜੇਲ੍ਹ ਦੇ ਵਿੱਚ ਆ ਕੇ ਤੇ ਕੌਮ ਦੀ ਉਹਨਾਂ ਲੀਡਰਾਂ ਜਿਹਨਾਂ ਚਾਲੀ ਚਾਲੀ ਸਾਲ ਤੋਂ ਕੌਮ ਦੀ ਆਜ਼ਾਦੀ ਦੀ ਗੱਲ ਕਰਦੇ ਨੇ, ਜਿਨ੍ਹਾਂ ਨੇ ਆਪਣੇ ਪਿੰਡੇ ਤੇ ਤਸੀਹੇ ਝੱਲੇ ਨੇ, ਜਿਨ੍ਹਾਂ ਨੇ ਆਪਣੀ ਕੌਮ ਬਦਲੇ ਆਪਣੇ ਘਰ ਉਜਾੜੇ ਨੇ, ਜਿਨ੍ਹਾਂ ਨੇ ਕੌਮ ਬਦਲੇ ਪਿਛਲੇ ਚਾਲੀ ਸਾਲਾਂ ਤੋਂ ਰਾਜ ਭਾਗ ਤੋਂ ਦੂਰ ਰਹਿ ਕੇ ਰਾਜ ਭਾਗ ਦੀ ਪ੍ਰਾਪਤੀ ਦੀ ਥਾਂ ਤੇ ਕੌਮ ਦੀ ਗੱਲ ਕਰਦਿਆਂ ਕੌਮ ਦੀ ਆਜ਼ਾਦੀ ਲਈ ਲੜੇ ਨੇ। ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਵਿਰੁੱਧ ਖੇੜਾ ਸਾਹਿਬ ਨੂੰ ਬੋਲਣ ਦਾ ਕੋਈ ਅਧਿਕਾਰ ਨਹੀਂ, ਕਿਉਂਕਿ ਉਹ ਮਾਨ ਸਾਹਿਬ ਦੀ ਕੁਰਬਾਨੀ ਦੇ ਲਾਗੇ ਤਾਗੇ ਵੀ ਨਹੀਂ ਗਏ। ਇਹ ਮੈਂ ਇੱਕ ਜ਼ਰੂਰ ਬੇਨਤੀ ਕਰਾਂਗੇ ਖੇੜਾ ਸਾਹਿਬ ਨੂੰ ਕਿ ਖੇੜਾ ਸਾਹਿਬ, ਜਿਹੜੀ ਕਾਰਨ ਤੁਸੀਂ ਜੇਲ੍ਹ 'ਚ ਗਏ, ਕੀ ਉਹ ਕੌਮ ਨੂੰ ਸਪਸ਼ਟ ਕਰੋਗੇ ਕਿ ਤੁਸੀਂ ਕਿਹਨਾਂ ਕਾਰਨਾਂ ਕਰਕੇ ਜੇਲ੍ਹ 'ਚ ਗਏ? ਤੇ ਜਿਹੜੀ ਦੋ ਹਜ਼ਾਰ ਸੋਲਾਂ ਦੇ ਵਿੱਚ ਜਦੋਂ ਤੁਹਾਨੂੰ ਸਭ ਤੋਂ ਪਹਿਲਾਂ ਜਿਹੜੀ ਮਿਲੀ ਸੀ ਪੈਰੋਲ, ਉਹਦੇ ਵਿੱਚ ਬਾਦਲਾਂ ਦਾ ਕਿਸ ਤਰ੍ਹਾਂ ਹੱਥ ਸੀ? ਉਹ ਤਾਂ ਤੁਹਾਨੂੰ ਕੋਰਟ ਵੱਲੋਂ ਮਿਲੀ। ਅੱਜ ਤੁਸੀਂ ਬਾਦਲਾਂ ਨੂੰ ਕਹਿ ਰਹੇ ਜੇ, ਜੇ ਤੁਸੀਂ ਬਾਦਲਾਂ ਦੇ ਇੰਨੇ ਹਿਤੈਸ਼ੀ ਸੋ ਜਾਂ ਬਾਦਲਾਂ ਦੇ ਰਾਜ ਤੋਂ ਇੰਨੇ ਖੁਸ਼ ਹੋ, ਤੇ ਫਿਰ ਤੁਹਾਨੂੰ ਬੰਦੀ ਸਿੱਖ ਕਿਉਂ ਬਣਿਆ? ਅੱਜ ਤੱਕ ਤੁਹਾਨੂੰ ਤੁਹਾਡੀ ਜਿਹੜੀ ਸਜ਼ਾ ਸੀ ਉਹ ਮਾਫ ਕਿਉਂ ਨਹੀਂ ਹੋਈ? ਜਿਹੜੇ ਬਾਦਲ ਹਵਾਰਾ ਸਾਹਿਬ ਵਰਗਿਆਂ ਨੂੰ ਕਾਤਲ ਕਹਿ ਕੇ ਸੰਬੋਧਨ ਕਰਦੇ ਨੇ, ਜਿਨ੍ਹਾਂ ਬੇਅੰਤ ਸਿੰਘ ਤੇ ਸਤਵੰਤ ਸਿੰਘ ਨੂੰ ਅੱਤਵਾਦੀ ਗਰਦਾਨਿਆ ਹੋਇਆ, ਤੁਸੀਂ ਉਹਨਾਂ ਦੀ ਝੋਲੀ 'ਚ ਬਹਿ ਗਏ। ਜਿਹੜੇ ਬਾਦਲਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵੇਲੇ ਜਿਹੜਾ ਰੋਲ ਨਿਭਾਇਆ, ਤੁਹਾਨੂੰ ਗੁਰੂ ਗ੍ਰੰਥ ਸਾਹਿਬ ਤੋਂ ਉੱਤੇ ਬਾਦਲ ਹੋ ਗਏ। ਕੀ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਨਾਲ ਜਾਂ ਕੌਮ ਦਾ ਕੋਈ ਵਾਸਤਾ ਨਹੀਂ? ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਏ, ਸਿੱਖਾਂ ਦੇ ਕਤਲ ਕੀਤੇ ਜਾਂਦੇ ਨੇ ਬਰਗਾੜੀ ਵਿਖੇ, ਬਹਿਬਲ ਕਲਾਂ ਵਿਖੇ, ਕੋਟਕਪੂਰਾ ਡਾਂਗਾਂ ਚੱਲਦੀਆਂ ਨੇ, ਲੋਕ ਤਰਾਹ ਤਰਾਹ ਕਰਦੇ ਪਏ ਨੇ। ਬਾਦਲਾਂ ਨੂੰ ਅੱਜ ਕੌਮ ਨੇ ਨਕਾਰ ਦਿੱਤਾ ਹੈ, ਅੱਜ ਇੱਕ ਗੁੱਠੇ ਲਾ ਦਿੱਤਾ ਹੈ, ਤੇ ਖੇੜਾ ਸਾਹਿਬ ਤੁਹਾਨੂੰ ਕੀ ਜ਼ਰੂਰਤ ਪੈ ਗਈ ਉਹਨਾਂ ਬਾਦਲਾਂ ਨੂੰ ਤਾਂ ਕਰਨ ਦੀ? ਅੱਜ ਬੇਅਦਬੀ ਦੇ ਦੋਸ਼ੀਆਂ ਦੇ ਝੋਲੀ ਵਿੱਚ ਤੁਹਾਨੂੰ ਜਾਣ ਦੀ ਕੀ ਜ਼ਰੂਰਤ ਪੈ ਗਈ? ਤੁਸੀਂ ਕੌਮ ਨੂੰ ਇਹ ਸਪਸ਼ਟ ਜ਼ਰੂਰ ਕਰੋ।
ਹਾਂਜੀ, ਇਸੇ ਨਾਲ ਰਲਦਾ ਮੇਰਾ ਦੂਸਰਾ ਸਵਾਲ ਵੀ ਦਿਓਲ ਸਾਹਿਬ ਤੁਹਾਡੇ ਤੋਂ ਹੈ। ਉਸੇ ਕਾਨਫਰੰਸ ਦੇ ਵਿੱਚ ਅਕਾਲੀ ਦਲ ਬਾਦਲ ਦੇ ਜਿਹੜੇ ਪ੍ਰਧਾਨ ਨੇ ਸੁਖਬੀਰ ਸਿੰਘ ਬਾਦਲ, ਉਹਨਾਂ ਨੇ ਸਰਦਾਰ ਸਿਮਰਨਜੀਤ ਸਿੰਘ ਮਾਨ ਹੋਰਾਂ ਦੀ ਛਵੀ ਦੇ ਉੱਤੇ ਇੱਕ ਦੋ ਟੀਕਾ ਟਿੱਪਣੀਆਂ ਕੀਤੀਆਂ, ਤੁਸੀਂ ਉਹਨਾਂ ਨੂੰ ਕਿਵੇਂ ਦੇਖਦੇ ਹੋ?
ਹਾਂ, ਉਹਨਾਂ ਨੇ ਇਹ ਕਿਹਾ ਵੀ ਸਰਦਾਰ ਸਿਮਰਨਜੀਤ ਸਿੰਘ ਮਾਨ ਇੱਕ ਪਾਸੇ ਖਾਲਿਸਤਾਨ ਦੀ ਗੱਲ ਕਰਦੇ ਨੇ, ਦੂਜੇ ਪਾਸੇ ਸੰਵਿਧਾਨ ਦੀ ਸਹੁੰ ਚੁੱਕਦੇ ਨੇ। ਮੈਂ ਇਹਨਾਂ ਸੁਖਬੀਰ ਸਿੰਘ ਬਾਦਲ ਨੂੰ ਕਹਿਣਾ ਚਾਹੁੰਦਾ, ਤੂੰ ਜਦੋਂ ਦੇਸ਼ ਦੀ ਆਜ਼ਾਦੀ ਵਾਸਤੇ ਸੰਘਰਸ਼ ਹੋ ਰਿਹਾ ਸੀ, ਜਦੋਂ ਲੜਾਈਆਂ ਚੱਲ ਰਹੀਆਂ ਸੀ, ਮੈਂ ਇਹਨੂੰ ਸਮਝਾਉਣਾ ਚਾਹੁੰਦਾ ਕਿ ਮੰਦਬੁੱਧੀ ਜੀ, ਤੁਹਾਨੂੰ ਸਰਦਾਰ ਸਿਮਰਨਜੀਤ ਸਿੰਘ ਮਾਨ ਬਾਰੇ ਗੱਲ ਕਰਨ ਤੋਂ ਪਹਿਲਾਂ, ਇਹ ਸਵਾਲ ਕਰਨ ਤੋਂ ਪਹਿਲਾਂ ਤੁਹਾਨੂੰ ਇਹ ਪੜ੍ਹਨਾ ਪਏਗਾ ਕਿ ਅੰਗਰੇਜ਼ ਰਾਜ ਵੇਲੇ ਜਿਹੜੇ ਸਾਡੇ ਪਾਰਲੀਮੈਂਟ ਦੇ ਨੁਮਾਇੰਦੇ ਬਣਦੇ ਸੀ, ਸਹੁੰ ਚੁੱਕਦੇ ਸੀ, ਉਹ ਮਹਾਰਾਣੀ ਦੀ ਸਹੁੰ ਚੁੱਕਦੇ ਸੀ, ਅੰਗਰੇਜ਼ਾਂ ਦੀ ਸਹੁੰ ਚੁੱਕਦੇ ਸੀ। ਜਿਹੜੇ ਅੰਗਰੇਜ਼ਾਂ ਦੀ ਸਹੁੰ ਚੁੱਕਦੇ, ਮਹਾਰਾਣੀ ਦੀ ਸਹੁੰ ਚੁੱਕ ਕੇ ਪਾਰਲੀਮੈਂਟ ਦੇ ਮੈਂਬਰ ਬਣਦੇ ਸੀ, ਉਹਨਾਂ ਨੂੰ ਬ੍ਰਿਟਿਸ਼ ਪਾਸਪੋਰਟ ਦਿੱਤੇ ਜਾਂਦੇ ਸੀ। ਉਸ ਵਕਤ ਜਵਾਹਰ ਲਾਲ ਨਹਿਰੂ, ਮਹਾਤਮਾ ਗਾਂਧੀ ਵਰਗਿਆਂ ਕੋਲ ਬ੍ਰਿਟਿਸ਼ ਪਾਸਪੋਰਟ ਸੀ। ਜਿਹੜਾ ਭਗਤ ਸਿੰਘ ਦਾ ਚਾਚਾ ਸੀ, ਉਹ ਪਾਰਲੀ ਪੰਜਾਬ ਵਿਧਾਨ ਸਭਾ ਦਾ ਮੈਂਬਰ ਰਿਹਾ ਹੈ, ਬਣਿਆ ਸੀ, ਚੁਣਿਆ ਗਿਆ ਸੀ, ਤੇ ਉਹਨੇ ਵੀ ਉਹੀ ਸਹੁੰ ਚੁੱਕੀ ਸੀ ਜਿਹੜੇ ਸੰਵਿਧਾਨ ਦੀ ਅੱਜ ਤੁਸੀਂ ਦੁਹਾਈ ਦਿੰਦੇ ਜੇ। ਉਹਨਾਂ ਨੇ ਉਸ ਵਕਤ ਅੰਗਰੇਜ਼ਾਂ ਦੇ ਸੰਵਿਧਾਨ ਦੀ ਸਹੁੰ ਚੁੱਕੀ ਸੀ, ਅੰਗਰੇਜ਼ ਦੀ ਮਹਾਰਾਣੀ ਦੀ ਸਹੁੰ ਚੁੱਕੀ ਸੀ ਵੀ ਮੈਂ ਅੰਗਰੇਜ਼ਾਂ ਦਾ ਵਫਾਦਾਰ ਰਹਾਂਗਾ, ਭਗਤ ਸਿੰਘ ਦੇ ਚਾਚੇ ਨੇ ਉੱਨੀ ਸੌ ਸੈਂਤੀ ਵਿੱਚ। ਤੇ ਫਿਰ ਤੁਸੀਂ ਇਹ ਕਿਉਂ ਗੱਲਾਂ ਕਰਦੇ ਜੇ? ਕਿਉਂਕਿ ਭਗਤ ਸਿੰਘ ਤੋਂ ਬਾਅਦ ਜੇ ਅਸੀਂ ਮਹਾਤਮਾ ਗਾਂਧੀ ਦੀ ਗੱਲ ਕਰਦੇ ਆ ਜਾਂ ਪੰਡਤ ਜਵਾਹਰ ਲਾਲ ਨਹਿਰੂ ਦੀ ਗੱਲ ਕਰਦੇ ਆ, ਜਿਹੜੇ ਉਦੋਂ ਆਜ਼ਾਦੀ ਵਾਸਤੇ ਲੜਦੇ ਸੀ, ਉਹ ਤਾਂ ਬ੍ਰਿਟਿਸ਼ ਪਾਸਪੋਰਟ ਤੇ ਬ੍ਰਿਟਿਸ਼ ਦੀ ਸਹੁੰ ਚੁੱਕਦੇ ਸੀ, ਤਾਂ ਹੀ ਮੈਂਬਰ ਬਣਦੇ ਸੀ, ਪਾਰਲੀਮੈਂਟ ਜਾ ਕੇ ਬੋਲਦੇ ਸੀ। ਸੋ ਪਾਰਲੀਮੈਂਟ ਵਿੱਚ ਜਾ ਕੇ ਬੋਲਣ ਵਾਸਤੇ ਸੰਵਿਧਾਨ ਦੀ ਸਹੁੰ ਚੁੱਕਣੀ ਉਸ ਬਰਾਬਰ ਹੈ, ਕਿਉਂਕਿ ਇੱਥੇ ਤਾਂ ਸੁਖਬੀਰ ਬਾਦਲ ਨੇ ਜਦੋਂ ਪਾਰਲੀਮੈਂਟ ਮੈਂਬਰ ਬਣਦੇ ਨੇ ਜਾਂ ਮੁੱਖ ਮੰਤਰੀ ਬਣਦੇ ਨੇ, ਸਹੁੰ ਤੇ ਵੀ ਚੁੱਕਦੇ ਨੇ ਵੀ ਅਸੀਂ ਸਾਰਿਆਂ ਦਾ ਬਰਾਬਰ ਦਾ ਖਿਆਲ ਰੱਖਾਂਗੇ, ਸਾਰੀ ਪਰਜਾ ਦਾ ਖਿਆਲ ਰੱਖਾਂਗੇ। ਕੀ ਇਹ ਖਿਆਲ ਰੱਖਦੇ ਨੇ? ਜਿਨ੍ਹਾਂ ਦੇ ਰਾਜ ਵਿੱਚ ਗੁਰੂ ਗ੍ਰੰਥ ਸਾਹਿਬ ਗਲੀਆਂ ਵਿੱਚ ਰੁਲ ਗਏ, ਕੀ ਇਹਨਾਂ ਨੇ ਕੌਮ ਦੇ ਨਾਲ ਖੜੇ ਨੇ? ਕੀ ਇਹ ਸਿੱਖਾਂ ਦੇ ਨਾਲ ਖੜੇ ਨੇ? ਜਿਹੜੇ ਮੋਦੀ ਜਿਹਨੇ ਏਕਤਾ ਤੇ ਅਖੰਡਤਾ ਦੀ ਸਹੁੰ ਚੁੱਕੀ ਹੈ, ਭਾਰਤ ਦੀ ਏਕਤਾ ਤੇ ਅਖੰਡਤਾ ਦੀ, ਜਿਹੜਾ ਚੀਨ ਨੂੰ ਇੰਨਾ ਵੱਡਾ ਇਲਾਕਾ ਮੋਦੀ ਨੇ ਦੇ ਦਿੱਤਾ, ਉਹ ਸਹੁੰ ਤੇ ਖਲੋਤਾ ਹੈ। ਜਿਹੜੀ ਕੌਮ ਆਪਣੀ ਆਜ਼ਾਦੀ ਲਈ ਲੜਨੀ ਪੈਂਦੀ, ਮਜਬੂਰੀ ਵਾਸਤੇ ਉਹਨਾਂ ਨੂੰ ਸਹੁੰਆਂ ਚੁੱਕਣੀਆਂ ਪੈਂਦੀਆਂ ਨੇ, ਪਰ ਆਪਣੀ ਕੌਮ ਦੀ ਗੱਲ ਕਰਨ ਵਾਸਤੇ ਪਾਰਲੀਮੈਂਟ 'ਚ ਜਾਣਾ ਪੈਂਦਾ, ਕਿਉਂਕਿ ਜਿਸ ਦੇਸ਼ ਵਿੱਚ ਅਸੀਂ ਕਾਨੂੰਨ ਦੇ ਵਿੱਚ ਰਹਿ ਰਹੇ ਹਾਂ, ਜੇਕਰ ਅੱਜ ਪੰਜਾਬ ਦੇ ਵਿੱਚ ਜਾਂ ਇੰਡੀਆ ਦੇ ਵਿੱਚ ਖੱਬੇ ਪਾਸੇ ਜਿਹੜਾ ਚੱਲਣ ਦਾ ਬਣਿਆ, ਸੱਜੇ ਆਪਣਾ ਰਸਤੇ ਵਿੱਚ ਜਾ ਰਹੇ ਹਾਂ, ਜੇ ਅਸੀਂ ਉਲਟ ਉਸ ਕਾਨੂੰਨ ਤੋਂ ਜਾਵਾਂਗੇ ਸਾਡਾ ਐਕਸੀਡੈਂਟ ਹੋਵੇਗਾ। ਸਾਨੂੰ ਮਜਬੂਰਨ ਉਸ ਕਾਨੂੰਨ ਨੂੰ ਮੰਨ ਕੇ ਸੜਕ ਤੇ ਤੁਰਨਾ ਪਏਗਾ। ਇਹ ਸਾਡੀ ਮਜਬੂਰੀ ਏ ਸਹੁੰ ਚੁੱਕਣੀ, ਨਾ ਕਿ ਸਾਡਾ ਤੁਹਾਡੇ ਵਾਂਗੂ ਸ਼ੌਂਕ ਏ। ਤੁਸੀਂ ਤਾਂ ਲਿਫਾਫਿਆਂ ਦੇ ਮੰਤਰੀ ਬਣਨ ਦੇ ਵਾਸਤੇ ਮੋਦੀ ਦੇ ਪੈਰਾਂ ਵਿੱਚ ਜਾ ਕੇ ਡਿੱਗ ਪੈਂਦੇ ਸੀ। ਹਰਸਿਮਰਤ ਕੌਰ ਬਾਦਲ ਜਿਹੜੀ ਲਿਫਾਫਾ ਮੰਤਰੀ ਬਣੀ ਰਹੀ, ਤੁਹਾਡੀ ਅੱਜ ਤੱਕ ਕੌਮ ਨੂੰ ਦੇਣ ਕੀ ਏ? ਸਹੁੰ ਚੁੱਕਣੀ ਕੋਈ ਵੱਡੀ ਗੱਲ ਨਹੀਂ, ਕਿਉਂਕਿ ਅਸੀਂ ਆਪਣੀ ਕੌਮ ਵਾਸਤੇ ਸਹੁੰ ਚੁੱਕਦੇ ਹਾਂ। ਸਰਦਾਰ ਸਿਮਰਨਜੀਤ ਸਿੰਘ ਮਾਨ ਪਾਰਲੀਮੈਂਟ ਮੈਂਬਰ ਕੌਮ ਵਾਸਤੇ ਬਣਦੇ ਨੇ, ਕੌਮ ਦੀ ਗੱਲ ਕਰਨ ਵਾਸਤੇ ਬਣਦੇ।